ਲਿਆਓ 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 ਮਾੜਾ ਜਿਹਾ ਅੰਚਲ।
ਆਰਤੀ ਜਾਂ ਉਹਦੀ ਨਹੀਂ, ਉਸ ਦਿਨ ਦੀ ਕਿੱਥੇ ਸੀ? ਇੱਕ ਮਹੀਨੇ ਦੀ ਬੇਟਾ, ਹਾਂ, ਇੱਕ ਮਹੀਨੇ ਦੀ। ਹਾਰ ਪਾਵਾਂਗੇ, ਆਰਤੀ ਕਰਾਂਗੇ। ਨਹੀਂ, ਹਾਰ ਪਾਈਏ। ਨਹੀਂ ਨਹੀਂ, ਹਾਂ, ਫੜੋ। ਬਹੁਤ ਟਾਈਮ ਪਿੱਛੇ ਆ, ਫੜਿਓ ਬੇਟਾ। ਪਲੀਜ਼, ਕੋਈ ਇੱਕ ਮਹੀਨਾ ਹੋ ਗਿਆ ਜੀ, ਆਪ ਸੋਚੋ, ਤੁਸੀਂ ਵੀ ਬੱਚਿਆਂ ਵਾਲੇ ਹੋ, ਬੱਚੇ ਵੀ ਬੱਚੇ ਆ ਨਾ ਹੈਗੇ ਆ ਨਾ ਬੱਚੇ ਕਹਿੰਦੇ ਆ
ਆ ਥਾਲੀ ਨਾ ਗਿਰ ਜੇ ਕਿਸੇ ਦੇ ਅੱਗੇ।
ਕਿੱਦਾਂ ਦੀ ਗੱਲ ਕਰ ਰਹੇ ਹੋ ਤੁਸੀਂ ਤੁਹਾਨੂੰ ਪਤਾ ਹੈਗਾ ਹਸਪੀਟਲ ਵਿੱਚ ਕਿੰਨਾ ਦੇਖਿਆ ਵੀ ਨਹੀਂ ਜਾ ਕਿੱਦਾਂ ਦੀ ਗੱਲ ਕਰ ਰਹੇ ਹੋ
ਨਹੀਂ ਨਹੀਂ ਇੱਕ ਮਿੰਟ ਨਹੀਂ ਬੇਟਾ ਬੇਟਾ
ਕਿੱਦਾਂ ਦੀ ਦੇਖੋ ਮੇਰੇ ਦੋ ਬੱਚੇ ਹੈਗੇ ਕਿੱਦਾਂ ਦੀ ਗੱਲ ਕਰ ਰਹੇ ਹੋ
ਜੋ ਗਿਰ ਨਾ ਜਾਵੇ ਕਿਸੇ ਦੇ ਉੱਪਰ ਹਾਂ।
ਆ ਪਿੱਛੇ ਕਰੋ ਇਹਨੂੰ।
ਨਹੀਂ, ਤੁਸੀਂ ਇੱਕ ਮਹੀਨੇ ਦੇ ਕਿੱਥੇ ਸੀ?
ਕਿੱਦਾਂ ਦੀ ਗੱਲ
ਇੱਕ ਮਹੀਨਾ ਕਿਉਂ ਨਹੀਂ ਆਏ ਕਿਉਂ ਨਹੀਂ ਆਏ
ਇੱਕ ਮਿੰਟ ਚਾਚੀ ਚਾਚੀ ਇੱਕ ਮਿੰਟ ਬਹਿ ਕੇ ਗੱਲ ਕਰਦੇ ਆ, ਬੈਠ ਕੇ ਗੱਲ ਕਰਦੇ ਆ। ਉਹ ਬੇਟਾ, ਬੈਠ
ਕਿੱਦਾਂ ਦੀ ਗੱਲ ਕਰ ਰਹੇ ਹੋ ਕਿੱਦਾਂ ਦੀ ਗੱਲ ਕਰ ਰਹੇ ਹੋ ਦੇਖੋ ਕਿੱਦਾਂ ਦੀ ਗੱਲ ਇੱਕ ਮਿੰਟ
ਬੈਠ ਕੇ ਗੱਲ ਕਰਦੇ ਆ। ਬੈਠ ਕੇ ਗੱਲ ਕਰਦੇ ਆ। ਮੈਡਮ D.C ਸਾਹਿਬ ਆਵਾ ਬਹਿ ਕੇ ਗੱਲ ਕਰਦੇ ਆ ਇਹਨਾਂ ਨਾਲ ਸਾਰੀ। ਪਿੱਛੇ ਹਟੋ।
ਬੱਚੇ ਸਿਵਲ ਹਸਪਤਾਲ ਸਮਾਣਾ ਚ ਮਰੇ ਨੇ। You are an administrator ਔਰ ਤੁਸੀਂ ਐਡਮਿਨਿਸਟ੍ਰੇਸ਼ਨ ਚਲਾ ਰਹੇ ਹੋ। ਆਹ ਦੇਖ ਲਓ, ਇਹਨਾਂ ਚੋਂ ਦੱਸੋ ਤੁਸੀਂ ਕਿਹੜਾ ਬੱਚਾ ਦੇਖਿਆ ਹੈ? ਕਿਹੜਾ ਬੱਚਾ ਦੇਖਿਆ ਤੁਸੀਂ?
ਕੋਈ ਗੱਲ ਕੋਈ ਗੱਲ ਨਹੀਂ ਕੋਈ ਗੱਲ ਨਹੀਂ, ਉਹਨਾਂ ਦੇ ਦੁੱਖ ਦੀ ਕੋਈ ਬਰਾਬਰੀ ਹੈ? ਕਿੱਦਾਂ ਦੀ ਗੱਲ ਕਰ ਰਹੇ ਹੋ? ਇਹ ਇਹ ਮੌਕਾ ਹੈਗਾ ਤੇ ਕਹਿਣ ਦਾ ਕਿੱਦਾਂ ਦੀ ਗੱਲ ਕਰ
ਉਹ ਜੇ ਮੌਕਾ ਤੁਸੀਂ ਪਹਿਲਾਂ ਦੇਖਣਾ ਸੀ ਮੈਮ ਮੌਕਾ ਤੁਸੀਂ ਪਹਿਲਾਂ ਦੇਖਣਾ ਸੀ ਅੱਜ ਕਿਉਂ ਆਏ ਹੋ ਅੱਜ ਤੁਸੀਂ ਇੱਕ ਗੱਲ ਦਾ ਜਵਾਬ ਦਿਓ
ਦੇਖੋ ਮੈਂ ਆਪ ਦੇ
ਮੈਡਮ, ਬੇਨਤੀ ਕਿਸ ਚੀਜ਼ ਦੀ?
ਅੱਜ ਤੱਕ ਤੁਸੀਂ ਕਿਹਦੇ ਕਹੇ ਤੇ ਰੁਕੇ ਸੀ ਸਾਨੂੰ ਇਹ ਜਵਾਬ
ਕਾਦੀ ਬੇਨਤੀ?
ਕਿਸੇ ਦੇ ਕਹਿਣ ਤੇ ਨਹੀਂ ਮੈਂ ਸਭ ਨੂੰ ਮਿਲੀ ਆ
ਤੁਸੀਂ ਸੁਪਰੀਮ ਹੋ ਡਿਸਟ੍ਰਿਕਟ ਦੇ ਕਿਹਨੂੰ ਮਿਲੇ ਹੋ ਮੈਮ?
ਅਸੀਂ ਇਸ ਗੱਲ ਨੂੰ ਨਹੀਂ ਮੰਨ
ਇੱਕ ਇੱਕ ਦਿਨ ਤੇ ਕੋਸ਼ਿਸ਼ ਕੀਤੀ ਹੈਗੀ ਸਾਡੇ ਸਭ ਨੂੰ ਮਿਲੀ ਆ ਮੈਂ ਅੱਛਾ ਮੈਂ ਛੱਡੋ ਛੱਡੋ ਛੱਡੋ
ਮੈਡਮ ਕਿਹੜੇ ਦਿਨ ਕੋਸ਼ਿਸ਼ ਕੀਤੀ ਹੈ? ਡੀਐਸਪੀ ਸਾਹਿਬ, ਡੀਐਸਪੀ ਸਾਹਿਬ ਕਿਹੜੇ ਦਿਨ ਆਏ ਨੇ ਮੈਡਮ? ਕਿਹੜੇ ਦਿਨ ਆਏ ਨੇ ਮੈਡਮ? ਤੁਹਾਨੂੰ ਬਾਰ-ਬਾਰ ਅਸੀਂ ਵੀਡੀਓਜ਼ ਪਾਈਆਂ। ਅੱਜ ਤੁਸੀਂ ਅੱਜ ਵੀ ਕੀ ਕਰਨ ਆਏ ਹੋ? ਮੈਨੂੰ ਇਹ ਬੇਨਤੀ ਹੈ ਵੀ ਤੁਸੀਂ ਅੱਜ ਵੀ ਕੀ ਕਰਨ ਆਏ ਹੋ?
ਦੇਖੋ ਤੁਹਾਡੇ ਦੁੱਖ ਦੇ ਅੱਗੇ ਤਾਂ ਮੈਂ
ਮੈਂ ਉਹੀ ਕਹਿ ਰਿਹਾ, ਤੁਸੀਂ ਅੱਜ ਵੀ ਕੀ ਕਰਨ ਆਏ ਹੋ ਮੈਡਮ
9 ਘੰਟੇ ਸੜਕ ਤੇ ਲੋਕ ਪੁਕਾਰਦੇ ਰਹੇ ਵੀ D.C ਸਾਹਿਬ ਆ ਹੀ ਜਾਣ, ਦੁੱਖ ਸੁੱਖ ਸਾਂਝਾ ਕਰ ਜਾਣ ਤੁਸੀਂ ਤਾਂ ਨਹੀਂ ਆਏ।
ਤੁਹਾਡੇ
ਤੁਸੀਂ ਤਾਂ ਪੀਐਮ ਮੋਦੀ ਨੂੰ ਪਿੱਛੇ ਛੱਡਤਾ।
ਕਿੱਦਾਂ ਨਹੀਂ ਸੱਚੀ ਦੇਖੋ ਛੱਡੋ
ਬਹੁਤ ਬਹੁਤ ਦੁੱਖ ਦੀ ਗੱਲ ਹੈ।
ਦੇਖੋ,
ਅਸੀਂ ਬਾਰ-ਬਾਰ ਬਾਰ-ਬਾਰ ਅਸੀਂ
ਚਲੋ ਸਾਰਾ ਕੁਝ
ਇਹ ਤਾਂ ਭੈਣ ਜੀ ਤੁਹਾਨੂੰ ਗੱਲ ਮੰਨਣੀ ਪਏਗੀ ਵੀ
ਵੀਡੀਓਜ਼ ਪਾ ਰਹੇ ਹਾਂ ਅਸੀਂ ਕਹਿ ਰਹੇ ਹਾਂ ਤੁਸੀਂ ਆਓ।
ਸਾਰਾ ਕੁਝ ਛੱਡ ਦੋ ਤੁਸੀਂ ਸਾਰਾ ਕੁਝ ਛੱਡ ਦੋ ਚਲੋ, ਕੋਈ ਨਹੀਂ ਤੁਸੀਂ
ਤੁਸੀਂ ਅੱਜ ਆਏ ਹੋ। ਤੁਸੀਂ ਕੋਈ ਟਵੀਟ
ਠੀਕ ਹੈ ਜੀ
ਕਹਿਤਾ
ਕੋਈ ਕੁਛ ਨਹੀਂ
ਅਸੀਂ ਸਾਰਾ ਕੁਝ ਛੱਡਤਾ ਜੀ ਅਸੀਂ ਸਾਰਾ ਕੁਝ ਛੱਡਤਾ।
ਤੁਸੀਂ ਕਹਿਤਾ ਮੈਂ ਮੰਨ ਮੈਂ ਮੰਨ
ਅਸੀਂ ਸਾਰਾ ਕੁਝ ਸਾਡੇ
ਤੁਸੀਂ ਕਹਿਤਾ ਮੈਂ
ਬੱਚੇ ਸਾਡੇ ਤੋਂ ਚਲੇ ਗਏ।
ਇੱਕ ਮਿੰਟ
ਬੋਬੀ ਬੋਬੀ
ਤੁਸੀਂ ਕਹਿਤਾ
ਪੇਰੈਂਟਸ ਗੱਲ ਕਰਨਗੇ, ਪੇਰੈਂਟਸ।
ਤੁਸੀਂ ਕਹਿਤਾ ਤੁਸੀਂ ਕਹਿਤਾ ਮੈਂ ਮੰਨ ਮੈਂ ਹੱਥ ਜੋੜ ਕੇ ਮੰਨ ਤੁਸੀਂ ਕਹਿਤਾ ਤੁਸੀਂ ਕਹਿਤਾ ਮੈਂ ਮੰਨ
ਕੋਈ ਨਹੀਂ ਬੋਲੇਗਾ ਮੈਡਮ ਬੇਨਤੀ ਹੈ ਇੱਕ ਗੱਲ ਦੱਸੋ ਮੇਰੀ ਬੇਨਤੀ ਇਹ ਹੈ ਕਿ ਤੁਸੀਂ ਆਪਾਂ ਅੱਜ ਆਏ ਹੋ, ਆਪਾਂ ਅੱਜ ਆਉਣ ਦਾ ਮੰਤਵ ਕੀ ਹੈ? ਚਲੋ ਉਹ ਦੱਸੋ ਤੁਸੀਂ ਅੱਜ ਆਉਣ ਦਾ ਰੀਜ਼ਨ ਕੀ ਹੈ?
ਦੇਖੋ ਦੇ- ਮੈਂ ਤੁਹਾਡੇ ਅੱਗੇ ਖੁਦ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ ਦੋ ਮਿੰਟ ਦੋ ਮਿੰਟ।
ਅੱਛਾ ਜੀ। ਹਾਂਜੀ ਬੋਲੋ।
ਦੇਖੋ, ਤੁਹਾਡੇ ਦੁੱਖ ਦੇ ਅੱਗੇ ਮੈਂ ਕੁਛ ਨਹੀਂ ਕਹਿਣਾ, ਕੁਛ ਵੀ ਨਹੀਂ, ਇੱਕ ਵੀ ਨਾ ਮੈਂ ਕੁਛ ਕਹਿ ਸਕਦੀ, ਨਾ ਮੈਂ ਸੋਚ ਵੀ ਨਹੀਂ ਸਕਦੀ। ਮੈਂ ਆਪ ਦੇਖੇ ਬੱਚੇ ਤਾਂ ਮੈਨੂੰ ਪਤਾ ਹੈਗਾ, ਮੈਂ ਕੁਛ ਨਹੀਂ ਕਹਿਣਾ। ਤੁਸੀਂ ਜੋ ਤੁਹਾਡਾ ਗੁੱਸਾ ਹੈਗਾ ਸਭ ਕੁਝ ਜਾਏ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਦੇਖੋ, ਮੇਰੀ ਬੇਨਤੀ ਹੈਗੀ ਮੈਂ ਕੁਛ ਨਹੀਂ ਕਹਿ ਕੁਛ ਨਹੀਂ, ਕੋਈ ਉਹ ਜ- ਕਿਸੇ ਤਰੀਕੇ ਦਾ ਕੁਛ ਨਹੀਂ ਕਿ ਮੈਂ ਕੁਛ ਇੱਕ ਬੂੰਦ ਵੀ ਕੁਝ ਉਹਨੂੰ ਜਸਟੀਫਾਈ ਕਰ ਰਹੀ ਹਾਂ ਕੁਝ ਵੀ ਕਰ ਰਹੀ ਹਾਂ ਜਾਂ ਇਹ ਕਹਿ ਰਹੀ ਹਾਂ ਉਹ ਕਹਿ ਰਹੀ ਹਾਂ ਮੈਂ ਤਾਂ ਖੁਦ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ ਇੱਕ ਮਿੰਟ ਇੰਨਾ ਕੁ ਤਾਂ ਬਣਦਾ ਹੈ ਇੰਨਾ ਇੰਨਾ ਕੁ ਵੀ ਨਹੀਂ ਬਣਦਾ, ਠੀਕ ਹੈ ਇੱਕ ਇੱਕ ਮਦਰ ਇੱਕ ਇੱਕ ਫਾਦਰ ਇੰਨਾ ਕੁਝ ਫਿਰ ਵੀ ਜੇ ਤੁਹਾਡੇ ਦਿਲ 'ਚ ਹੈਗਾ ਮੈਂ ਚੂੰ ਵੀ ਨਹੀਂ ਕਰਾਂ ਬਿਲਕੁਲ ਨਹੀਂ ਮੈਂ ਸੀਧਾ ਮਾਫੀ ਮੰਗਦੀ ਬਿਲਕੁਲ ਨਹੀਂ ਕਹਾਂਗੀ ਕੁਝ ਨਹੀਂ ਕਹਿੰਦੀ ਬਿਲਕੁਲ ਨਹੀਂ ਕੁਝ ਕਹਿੰਦੀ ਤੁਸੀਂ ਕਹਿਤਾ ਤੁਹਾਡਾ ਸਰ ਮੱਥੇ ਹੈਗਾ ਸਾਡੇ ਵਾਸਤੇ ਪਬਲਿਕ ਤੋਂ ਵੜ ਕੇ ਕੁਝ ਨਹੀਂ ਹੈ
ਬੋਲੋ ਜੀ ਬੋਲੋ ਕੋਈ ਗੱਲ
ਪਬਲਿਕ ਨੂੰ ਤੁਸੀਂ ਰੋਲ ਤਾਂ ਮਹੀਨਾ ਹੋ ਗਿਆ ਪੂਰਾ ਮਹੀਨਾ ਹੋ ਗਿਆ ਸਾਨੂੰ ਸੜਕਾਂ ਤੇ ਬੈਠੇ
ਇੱਕ ਮਿੰਟ ਚਲੋ ਮੈਨੂੰ ਇੱਕ ਮਿੰਟ ਸਰ ਮੈਡਮ ਮੈਨੂੰ ਇਹ ਦੱਸੋ ਤੁਸੀਂ ਮੈਨੂੰ ਰੀਜ਼ਨਸ ਤਾਂ ਦੱਸ ਦਿਓ। ਤੁਸੀਂ ਸਾਨੂੰ ਰੀਜ਼ਨ ਦੱਸੋ ਵੀ ਤੁਸੀਂ ਕਿਉਂ ਨਹੀਂ ਆਏ।
ਇੱਕ ਮਿੰਟ ਇੱਕ ਮਿੰਟ
ਹਾਂਜੀ ਇੱਕ ਮਿੰਟ ਚਲੋ ਮੈਨੂੰ ਸਾਨੂੰ ਰੀਜ਼ਨ ਦੱਸ ਦਿਓ ਵੀ ਤੁਸੀਂ ਕਿਉਂ ਨਹੀਂ ਆਏ।
ਅਸੀਂ ਸੇਮ ਡੇ ਅਮਰ ਹਸਪੀਟਲ
ਮੈਂ ਦੋ
ਇੱਕ ਮਿੰਟ ਜੀ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਬੋਲਣ ਦਿਓ।
ਜਾ ਕੇ ਗੱਲ ਖਤਮ ਹੋ ਗਈ।
ਚਲੋ ਨੰਬਰ 1 ਅਮਰ ਹਸਪੀਟਲ ਆਏ ਜੀ।
ਗੱਲ ਨਾ
ਸਾਡੇ ਬੱਚੇ ਸਿਵਲ ਹਸਪੀਟਲ ਸਮਾਣਾ ਚ ਮਰੇ। ਅੱਧੇ ਬੱਚੇ ਰਜਿੰਦਰਾ ਚ ਸੀ। ਅਮਰ ਹਸਪੀਟਲ ਇੱਕ ਜਾਂ ਦੋ ਬੱਚੇ ਜੋ ਇਨਫੋਰਮੇਸ਼ਨ ਹੈ ਉਹ ਇੰਜਰਡ ਸੀ। ਠੀਕ ਹੈ ਜੀ। ਤੁਸੀਂ ਇਹ ਕਹਿ ਕੇ ਕਿ ਅਮਰ ਹਸਪੀਟਲ ਗਏ ਬਾਰ-ਬਾਰ ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ? ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ?
ਇੱਕ ਮਿੰਟ ਇੱਕ ਮਿੰਟ
ਜਦੋਂ ਆਪਣਾ ਪੁੱਤ ਜਾਂਦਾ ਨਾ ਫਿਰ ਪਤਾ ਲੱਗਦਾ ਆਪਣੀ ਬੇਟੀ ਜਾਂਦੀ ਹੈ ਫਿਰ ਪਤਾ ਲੱਗਦਾ ਹੈ।
ਕੋਈ ਨਹੀਂ
ਸਮਾਣਾ ਕਿਹੜਾ ਪਾਕਿਸਤਾਨ ਚ ਪੈਂਦਾ ਵੀ ਜਿਹੜਾ ਕੱਟਿਆ ਹੋਇਆ।
ਸਾਰੇ ਆਪਾਂ ਐ ਧੀਆਂ ਪੁੱਤਾਂ ਵਾਲੇ ਆ।
ਸਾਡਾ ਗੁੱਸਾ ਨਹੀਂ ਹੈ ਸਾਡਾ ਦੁੱਖ ਹੈ।
ਉਹੀ
ਸਾਡਾ ਗੁੱਸਾ ਨਹੀਂ ਹੈ ਸਾਡਾ ਦੁੱਖ ਹੈ।
ਅਸੀਂ ਗੁੱਸਾ ਨਹੀਂ ਕਰਦੇ ਤੁਹਾਡੇ ਆਉਣ ਨਾਲ ਮਲ੍ਹਮ ਲੱਗ ਜਾਣੀ ਸੀ ਪਰਿਵਾਰਾਂ ਦੇ ਜ਼ਖਮਾਂ ਤੇ ਹੋਰ ਕੋਈ ਗੱਲ ਨਹੀਂ।
ਅਸੀਂ ਇੱਥੇ ਜੰਮੇ ਕਿਉਂ?
ਅਸੀਂ ਅਸੀਂ ਤਾਂ ਇਹ ਸੋਚਦੇ ਵੀ ਕਿਤੇ ਪਾਕਿਸਤਾਨ ਜਾਂ ਸਮਾਣਾ।
ਬੱਚੇ ਸਾਡੇ ਇੱਥੇ ਕਿਉਂ ਆਏ? ਉਹ ਤਾਂ ਐਵੇਂ ਖਤਮ ਹੋ ਗਏ। ਮੈਂ ਉਹ ਐਵੇਂ ਖਤਮ ਹੋ ਗਏ ਜਿਵੇਂ ਕੀੜੇ ਮਕੌੜੇ ਖਤਮ ਹੁੰਦੇ ਨੇ। ਤੁਸੀਂ ਦੇਖੋ ਕੀੜੇ ਮਕੌੜੇ ਖਤਮ ਹੁੰਦੇ ਨੇ ਉਵੇਂ ਖਤਮ ਹੋਏ ਨੇ ਸਾਡੇ ਬੱਚੇ। ਤੁਸੀਂ ਇਹ ਤਾਂ ਗੱਲਾਂ ਕਰਦੇ ਹੋ।
ਅਸੀਂ ਜਿੱਦਣ ਪ੍ਰੋਟੈਸਟ ਬੈਠੇ ਤੁਸੀਂ ਇੱਕ ਦਿਨ ਤਾਂ ਆਉਂਦੇ ਤੁਸੀਂ ਸਾਨੂੰ ਇੱਕ ਵਾਰੀ ਐਂ ਤਾਂ ਕਹਿੰਦੇ ਅਸੀਂ ਫੜ ਕੇ ਦਵਾਂਗੇ ਤੁਸੀਂ ਇੱਕ ਵਾਰੀ
ਸਾਡਾ ਗੁੱਸਾ ਨਹੀਂ ਹੈ ਨਹੀਂ ਇਹ ਤਾਂ ਕੋਈ ਗੱਲ ਹੀ ਨਹੀਂ ਹੈ ਮੈਮ ਇਹ ਤਾਂ ਹੁਣ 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 ਤੁਹਾਡਾ ਹੁਣ ਕੁਝ ਵੀ ਐਕਸੈਪਟੇਬਲ ਨਹੀਂ ਹੈ।
ਕੋਈ ਗੱਲ ਨਹੀਂ, ਕੋਈ
ਸਾਡਾ ਕੁਝ ਵੀ ਹੁਣ ਅਸੀਂ ਕੁਝ ਐਕਸੈਪਟੇਬਲ ਨਹੀਂ ਕਰ ਸਕਦੇ ਕਿਉਂਕਿ ਜਿਹੜਾ ਸਾਡਾ ਦਿਮਾਗ ਹੈ ਨਾ ਹੁਣ ਉਹ ਫਟ ਚੁੱਕਿਆ ਹੈ।
ਬਿਲਕੁਲ ਸਹੀ ਕਹਿ
ਹਾਂ ਹੁਣ ਅਸੀਂ ਸਾਰੇ ਸਾਨੂੰ ਦੇਖ ਦੇਖ ਕੇ ਸਾਨੂੰ ਗੁੱਸਾ ਚੜ੍ਹਦਾ ਗੁੱਸੇ ਚ ਆ ਰਹੇ
ਅਸੀਂ ਇਹ ਬੇਨਤੀ ਕਰ ਰਹੇ ਹਾਂ ਉਹੀ ਟਿੱਪਰ ਲਿਆਓ ਤੇ ਸਾਡੇ ਉੱਤੇ ਅਸੀਂ ਇਹੀ ਗੱਲ
ਸਾਡੇ ਉੱਪਰ ਚਾੜ੍ਹ ਦਿਓ। ਤੁਹਾਨੂੰ ਸਾਰਾ ਕੁਝ ਮਾਫ ਹੈ।
ਉਹੀ ਟਿੱਪਰ ਲੈ ਕੇ ਸਾਡੇ ਉੱਪਰ ਚਾੜ੍ਹ
ਅਸੀਂ ਲਿਖ ਕੇ ਦਿੰਦੇ ਵੀ 17 ਬੰਦਿਆਂ ਦਾ ਕੋਈ ਕੇਸ ਨਹੀਂ ਚੱਲੇਗਾ। ਸੱਤ ਸਾਡੇ ਬੱਚੇ 10 ਅਸੀਂ ਖਤਮ ਕਰ ਦੋ।
ਦੇਖੋ ਇੱਕ ਤਾਂ ਮੈਡਮ ਜੀ ਇੱਕ ਤਾਂ ਬੱਚੇ ਗਵਾਏ ਇਹਨਾਂ ਨੇ ਇਨਸਾਫ ਲੈਣ ਵਾਸਤੇ ਦੇਖੋ ਇੱਕ ਮਹੀਨਾ ਹੋ ਗਿਆ।
ਉਰੇ ਬੈਠੇ ਹਾਂ
ਉਹ ਟਿੱਪਰ ਲਿਆ ਕੇ ਪੂਰਾ ਬੱਚਾ ਪਰਿਵਾਰ ਸਾਰੇ ਸਾਨੂੰ ਟਿੱਪਰ ਲਿਆਓ ਸਾਡੇ ਤੇ ਚਾੜ੍ਹ ਦਿਓ। ਅੱਠ ਹੋ ਗਏ 10 ਅਸੀਂ ਲਾਵਾਂਗੇ 18 ਕਤਲ ਤੁਹਾਨੂੰ ਮਾਫ ਨੇ। ਤੁਸੀਂ ਅਸੀਂ ਲਿਖ ਕੇ ਦੇ ਦਿੰਦੇ ਹਾਂ ਵੀ ਤੁਹਾਨੂੰ 18 ਕਤਲ ਮਾਫ ਨੇ।
ਮੈਂ ਉਹੀ ਕਹਿ ਰਿਹਾ ਤੁਸੀਂ ਸਾਰੇ ਚੁੱਪ ਕਰਦੇ ਨੇ ਤੁਸੀਂ ਮੈਨੂੰ ਵੈਲਿਡ ਰੀਜ਼ਨਸ ਤਾਂ ਦੇ ਦਿਓ ਮੈਂ ਤੁਹਾਨੂੰ ਬਾਰ-ਬਾਰ ਪੁੱਛ ਰਿਹਾ। ਹਾਂਜੀ ਤੁਸੀਂ ਵੈਲਿਡ ਰੀਜ਼ਨ
ਕੋਈ ਬੋਲੇਗਾ ਨਹੀਂ
ਤੁਸੀਂ ਰੀਜ਼ਨ ਦਿਓ ਵੀ ਤੁਸੀਂ ਕਿਉਂ ਨਹੀਂ ਆਏ।
ਹਾਂਜੀ।
ਆਪਾਂ 2 ਮਿੰਟ ਤੱਕ ਗੱਲ ਦੇਖੋ ਇਦਾਂ ਕੋਈ ਉਹ ਹੈਗਾ
ਬੋਲੋ ਬੋਲੋ ਬੋਲੋ। ਮੈਡਮ ਤੁਸੀਂ ਕਰੋ ਲੇਕਿਨ ਕੁਐਸਚਨ ਜਿਹੜਾ ਹੈ ਮੇਰੇ ਕੁਐਸਚਨ ਦਾ ਪਹਿਲਾਂ ਆਨਸਰ ਕਰੋ ਫਿਰ ਆਪਾਂ ਨੈਕਸਟ ਕੁਐਸਚਨ ਕਰਾਂਗੇ ਹਾਂਜੀ ਬੋਲੋ, ਬੋਲੋ।
ਸਾਰਾ ਕੁਝ ਸਾਰਾ ਕੁਝ ਦੋ ਮਿੰਟ ਦੋ ਮਿੰਟ ਪਹਿਲਾਂ ਤਾਂ ਡੀਐਸਪੀ ਸਾਹਿਬ ਨੂੰ ਬੁਲਾਓ ਅਰੈਸਟ ਦਾ ਸਾਰਾ ਦੱਸੋ।
ਹਾਂ ਡੀਐਸਪੀ ਸਾਹਿਬ
ਉਹ ਮੈਮ ਉਹਨਾਂ ਨੇ ਬਹੁਤ ਵਾਰੀ ਐਕਸਪਲੇਨ ਕਰਤਾ ਅਸੀਂ ਬੜੀ ਵਾਰੀ ਸੁਣ ਲਿਆ।
ਅਸੀਂ ਸਭ ਸੁਣਿਆ ਹੋਇਆ ਹੈ। ਅਸੀਂ ਕੋਰਟ ਨਹੀਂ ਮੈਮ ਅਸੀਂ ਤਿੰਨ ਪੇਸ਼ਾਂ ਵਿੱਚ ਬੁਲਾਏ
ਸਾਡੇ ਨਾਲ ਕੋਰਟ ਚੱਲ ਲਈ ਕੌਣ ਜਾਂਦਾ ਹੈ? ਅਸੀਂ ਲੋਕਾਂ ਨੂੰ ਦਿਖਾਉਂਦੇ ਵੀ ਸਾਨੂੰ ਵਕੀਲ ਦੇ ਦਿਓ।
ਅਸੀਂ ਸੁਣਨਾ ਹੀ ਨਹੀਂ ਸਾਨੂੰ ਗ੍ਰਿਫਤਾਰੀ ਦਿਓ।
ਤੁਸੀਂ ਪਹਿਲਾਂ ਪਹਿਲਾਂ ਤਾਂ ਤੁਸੀਂ ਕੁਐਸਚਨ ਕਿਉਂ ਅਵੋਇਡ ਕਰ ਰਹੇ ਹੋ? ਪਹਿਲਾਂ ਤੁਸੀਂ ਕੁਐਸਚਨ ਕਿਉਂ ਅਵੋਇਡ ਕਰ ਰਹੇ ਹੋ?
ਹੱਥ ਜੋੜੇ, ਅਸੀਂ
ਸਰ ਬੜੀ ਸਿੰਪਲ ਜੀ ਤੁਸੀਂ ਰੀਜ਼ਨ ਦੱਸੋ ਤੁਸੀਂ ਕਿਉਂ ਨਹੀਂ ਆਏ ਹੁਣ ਤੱਕ?
ਸਾਰਾ ਕੁਝ
ਹਾਂ, ਦੱਸੋ ਫਿਰ।
ਰਿਜ਼ਲਟ ਦਿਓ,
ਆਪਾਂ ਬਾਅਦ ਚੋਂ ਪੁੱਛਾਂਗੇ ਗ੍ਰਿਫਤਾਰੀਆਂ। ਤੁਸੀਂ ਰੀਜ਼ਨ ਪੁੱਛੋ।
ਸਾਰਾ ਕੁਝ ਹੁਣ ਇਹਨਾਂ ਦੀ ਸੁਣੋ। ਸਾਰਾ ਕੁਝ ਦੇਖੋ ਜਿਸ ਦਿਨ ਹੋਇਆ ਮੈਂ ਦੇਖੋ ਕੁਝ ਜਸਟੀਫਿਕੇਸ਼ਨ ਤਾਂ ਉੱਥੇ ਦਿੰਦੇ ਹੁੰਦੇ ਆ ਜਿੱਥੇ ਕੋਈ ਇਦਾਂ ਆ ਗਏ ਹੋ ਕਿ ਜੀ ਚਲੋ ਠੀਕ ਹੈ ਜੀ ਤੁਸੀਂ ਤਾਂ ਉੱਠ ਕੇ ਆ ਗਏ ਹੋ ਹੁਣ ਸਾਨੂੰ ਉਹ ਦੇ ਦਿਓ। ਠੀਕ ਹੈ ਉਸੇ ਦਿਨ ਸਾਰਾ ਕੁਝ ਛੱਡ ਕੇ ਮੈਂ ਇੱਕ ਇੱਕ ਬੱਚੇ ਇੱਕ ਇੱਕ ਮਾਪੇ ਨੂੰ ਮਿਲ ਕੇ ਆਈ ਹਾਂ ਰਾਜਿੰਦਰਾ ਅਮਰ ਹਸਪੀਟਲ ਪ੍ਰਾਈਵੇਟ ਜਿੱਥੇ ਜਿੱਥੇ ਸੀਗੇ ਮੈਂ ਰਾਤ ਤੱਕ ਉੱਥੇ ਘੁੰਮਦੀ ਰਹੀ ਹਾਂ। ਮਤਲਬ ਇਹ ਕੋਈ ਜਸ- ਤੁਸੀਂ ਕਹਿਤਾ ਇਸ ਲਈ ਕਹਿਣਾ ਪੈ ਰਿਹਾ ਹੈਗਾ ਮੈਂ ਇਹ ਨਹੀਂ ਕਹਿ ਰਹੀ ਕਿ ਜੀ ਇਹ ਸਾਡਾ ਫਰਜ਼ ਬਣਦਾ ਫਰਜ਼ ਬਣਦਾ ਹੈ।
ਉੱਥੇ ਹੋਣਗੇ। ਹਨਾ ਉਹਨਾਂ ਨੂੰ ਮਿਲ ਕੇ ਆਏ ਹੋ ਪੁੱਛੋ ਉਹਨਾਂ
ਪੁੱਛ ਰਿਹਾ ਜੀ ਮੇਰੇ ਕੋਲ ਵੀ ਨਹੀਂ ਆਏ। ਮੇਰੇ ਮੇਰੀ ਬੇਟੀ ਵੀ ਸਮਾਣੇ ਸੀ ਮੇਰੇ ਕੋਲ ਤਾਂ ਆਏ।
ਇਟ ਮੀਨਸ ਇਹਨਾਂ ਕੋਈ ਇਨਫੋਰਮੇਸ਼ਨ ਹੀ ਨਹੀਂ ਹੈਗੀ ਵੀ ਸਮਾਨੇ ਲੋਕ ਹੈਗੇ ਸੀ। ਸਮਾਨੇ ਵੀ ਬੱਚੇ ਭਰੇ ਪਏ ਨੇ।
ਕੋਈ ਨਹੀਂ ਆਇਆ ਚਲੋ ਜੀ ਵਰੁਣ ਆਏ ਨੇ ਤੁਹਾਡੇ ਕੋਲ। ਹਲੋ ਜੀ ਇਹ ਰਜਿੰਦਰਾ ਸੀ।
ਸਾਡਾ ਬੱਚਾ ਸੀ ਸਾਡੇ ਦੋ ਬੱਚੇ
ਅਮਰ ਚ ਆਏ।
ਇਹਨਾਂ ਨੂੰ ਮਿਲ ਕੇ ਮੈਂ ਦੱਸ
ਮੈਂ ਕਹਿ ਰਿਹਾ ਹਾਂ ਤੁਸੀਂ ਆ ਰਹੇ ਹੋ।
ਬੱਚਿਆਂ ਦੇ ਆਪਰੇਸ਼ਨ ਆਈਸੀਯੂ ਸੀਗੇ।
ਸਮਾਣੇ ਤੁਸੀਂ ਦੱਸੋ ਕਦੋਂ ਪੈਰ ਪਾਇਆ?
ਬੱਚਿਆਂ ਨੂੰ
ਤੁਸੀਂ ਸਮਾਣੇ ਕਦੋਂ ਪੈਰ ਪਾਇਆ? ਇੱਕ ਮਿੰਟ ਤੁਸੀਂ ਸਮਾਣੇ ਕਦੋਂ ਪੈਰ ਪਾਇਆ? ਬਸ
ਉੱਥੇ ਮੰਤਰੀ ਜੀ ਵੀ ਆਏ ਨੇ। ਪਰ ਤੁਸੀਂ ਉੱਥੋਂ ਬੱਚਿਆਂ ਕੋਲ ਅਵੇਲੇਬਲ ਉੱਥੇ ਸੀਗੇ। ਮੰਤਰੀ ਜੀ ਤਾਂ ਕਰਕੇ ਅਸੀਂ ਬਾਹਰੋਂ
ਚਲੋ ਮੈਂ ਕਹਿ ਰਿਹਾ ਜੀ ਮੰਨ ਗਿਆ ਤੁਸੀਂ ਆਏ ਸੀ ਠੀਕ ਹੈ। ਉੱਥੇ ਆਏ ਸਮਾਣੇ ਤਾਂ ਚਲੋ ਤੁਸੀਂ ਆਏ ਨਹੀਂ ਸਾਨੂੰ ਤਾਂ ਮਿਲੇ ਨਹੀਂ ਇਹਨਾਂ ਨੂੰ ਵੀ ਨਹੀਂ ਮਿਲੇ ਇਹਨਾਂ ਨੂੰ ਵੀ ਨਹੀਂ ਮਿਲੇ ਠੀਕ ਹੈ।
ਤੁਹਾਨੂੰ ਮੈਡਮ ਪਤਾ ਸੀ ਵੀ ਸਮਾਣੇ ਵੀ ਬੱਚੇ ਹੈਗੇ ਨੇ।
ਆ ਆ ਇਹਨਾਂ ਦਾ ਬੇਟਾ ਡਰਾਈਵਰ ਸੀ ਜਿਹੜਾ ਇਹਨਾਂ ਨੂੰ ਵੀ ਨਹੀਂ ਮਿਲੇ।
ਮੈਨੂੰ ਵੀ ਨਹੀਂ ਮਿਲੇ।
ਠੀਕ ਹੈ ਨਹੀਂ ਗੁੱਸਾ ਨਹੀਂ ਹੁਣ ਤੁਸੀਂ ਸੁਣੋ ਮੈਮ ਹੁਣ ਤੁਸੀਂ ਸੁਣੋ। ਆ ਜਿਹੜੀ ਚੀਜ਼ਾਂ ਨੇ ਨਾਲ ਦੀ ਨਾਲ ਕਾਈਂਡਲੀ ਆਨਸਰ ਕਰੋ। ਮੈਂ ਕੋਈ ਉਹ ਨਹੀਂ ਕਰ ਰਿਹਾ ਮੈਂ ਤਾਂ ਤੁਹਾਨੂੰ ਕਹਿ ਰਿਹਾ। ਫਿਰ ਉਹੀ ਗੱਲ ਕੁਐਸਚਨ ਆ ਜਾਂਦਾ ਜਿੰਦਾ ਤੁਸੀਂ ਹਜੇ ਤੱਕ ਆਨਸਰ ਨਹੀਂ ਦੇ ਰਹੇ ਹਜੇ ਤੱਕ ਗੋਲਮੋਲ ਤੁਸੀਂ ਰੱਖਿਆ ਹੋਇਆ ਵੀ ਤੁਹਾਨੂੰ ਰੋਕਿਆ ਕਿੰਨੇ ਸੀ? ਤੇ ਫਿਰ ਤੁਸੀਂ ਕਿਉਂ ਨਹੀਂ ਆਏ? ਤੁਸੀਂ ਕਿਉਂ ਨਹੀਂ ਆਏ? ਇਹ ਏਡੀ ਛੋਟੀ ਘਟਨਾ ਸੀ। ਸਾਕਸ਼ੀ ਸਾਹਨੀ ਮੈਡਮ D.C ਨੇ ਮਜੀਠਾ ਉੱਥੇ ਜਦੋਂ ਕਾਂਡ ਹੋਇਆ ਵਿਦਇਨ ਮੇਰੇ ਖਿਆਲ ਅੱਧਾ ਘੰਟਾ ਉਹਨਾਂ ਦੀਆਂ ਵੀਡੀਓਜ਼ ਆਣੀਆਂ ਸ਼ੁਰੂ ਹੋ ਗਈਆਂ ਸੀ। ਉੱਥੇ ਮੰਜੇ ਤੇ ਬਹਿ ਕੇ ਸਾਰੇ ਪਰਿਵਾਰਾਂ ਨਾਲ ਬੈਠੇ ਸੀ। ਤੁਸੀਂ ਕਿਉਂ ਨਹੀਂ ਆਏ?
ਰੋਟੀ ਮੂੰਹ 'ਚ ਪਾ ਰਹੀ
ਇੱਕ ਮਿੰਟ ਸਰ।
ਸਮਾਣਾ ਕਿਹੜਾ ਡਿਸਟ੍ਰਿਕਟ ਤੋਂ ਬਾਹਰ ਹੈ ਜੀ?
ਇੱਕ ਮਿੰਟ ਸੁਣ ਲਓ।
ਬਹਿ ਜਾਓ ਪਲੀਜ਼ ਸਾਰੇ ਬਹਿ ਜਾਓ ਸਾਰੇ।
ਦੇਖੋ ਹਰ ਕਿਸੇ ਦਾ
ਬੈਠ ਜਾਓ ਪਲੀਜ਼
ਹਰ ਕਿਸੇ ਦਾ ਆਪਣਾ ਆਪਣਾ ਹੈਗਾ।
ਬਹਿ ਜਾਓ ਬਹਿ ਜਾਓ। ਬਹਿ ਜਾਓ ਬੈਠੋ ਪਲੀਜ਼।
ਬਹਿ ਜਾਓ ਪਿੱਛੇ ਪਿੱਛੇ।
ਹਰ ਕਿਸੇ ਨੂੰ ਫੋਟੋ ਬਿਠਾਓ ਮੈਡਮ ਰਹਿੰਦਾ ਹੈਗਾ ਮੈਨੂੰ ਨਹੀਂ ਦੇਖਿਆ ਜਾਂਦਾ ਕਿਸੇ ਨੂੰ। ਮੈਂ ਪਤਾ ਦੇਖੋ ਹਰ ਕਿਸੇ ਦਾ ਆਪਣਾ ਹੈ। ਮੇਰੇ ਤੋਂ ਨਹੀਂ ਦੇਖਿਆ ਜਾਂਦਾ ਕਿ ਮੈਂ ਕਿਸੇ ਨੂੰ ਰੋਂਦੇ ਹੋਏ ਜਾਂ ਉਹਨਾਂ ਨੂੰ।